ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਐਂਟਰ ਕਰ ਗਏ ਜੀ ਜੰਮੂ ਐਂਡ ਕਸ਼ਮੀਰ ਦੇ ਵਿੱਚ। ਇਸ ਵਾਰ ਜਾ ਰਹੇ ਹਾਂ ਆਪਾਂ ਸ੍ਰੀਨਗਰ। ਸ੍ਰੀਨਗਰ ਪਹਿਲੀ ਵਾਰੀ ਜਾ ਰਹੇ ਹਾਂ। ਜੰਮੂ ਤੱਕ ਤਾਂ ਤਕਰੀਬਨ ਤਕਰੀਬਨ ਜਾਂਦੇ ਰਹਿੰਦੇ ਹਾਂ, ਜੰਮੂ, ਸਾਂਬਾ, ਲੇਕਿਨ ਆ ਸ੍ਰੀਨਗਰ ਐਤਕੀ ਪਹਿਲੀ ਵਾਰੀ ਜਾ ਰਹੇ ਹਾਂ ਤੇ ਦੇਖਦੇ ਹਾਂ ਪਹਿਲੀ ਵਾਰੀ ਕਿਹੋ ਜਿਹਾ ਸਫ਼ਰ ਰਹੂ, ਔਖਾ ਰਹਿੰਦਾ ਜਾਂ ਸੌਖਾ ਰਹਿੰਦਾ, ਤੇ ਦੇਖਾਂਗੇ ਜਿਵੇਂ ਦਾ ਵੀ ਹੋਊਗਾ। ਤੇ ਆਪਾਂ ਹੈਗੇ ਜੀ ਹੁਣ ਬਾਰਡਰ ਤੇ। ਇੱਥੇ ਬਾਰਡਰ ਤੇ ਆਹ ਕੰਡਾ ਲੱਗਿਆ ਹੋਇਆ ਉਰੇ। ਇੱਥੇ ਕੰਡਿਆਂ ਤੇ ਗੱਡੀਆਂ ਚੜ੍ਹਾ ਕੇ ਪੁੱਛਦੇ ਆ ਇੱਥੇ ਵੀ ਕੀ ਮਾਲ ਆ ਤੁਹਾਡੇ ਕੋਲੇ, ਕੀ ਆ, ਪੁੱਛ ਗਿੱਛ ਕਰਕੇ ਫਿਰ ਇੱਥੋਂ ਭੇਜਦੇ ਆ ਗਾਂਹ। ਫਿਰ ਉਦੋਂ ਗਾਂਹ ਜਾ ਕੇ ਆ ਕੰਡਾ ਦੇਖੋ। ਤੇ ਕੰਡਿਆਂ ਦਾ ਇੱਥੇ ਤਕਰੀਬਨ ਤਕਰੀਬਨ, ਪਹਿਲਾਂ ਵੀ ਮੈਂ ਜੰਮੂ ਆਉਂਦਾ ਰਿਹਾ, ਇੱਥੇ ਆਹੀ ਹਾਲ ਹੈਗਾ, ਟੁੱਟ ਫੁੱਟ ਰੋਡ ਦਾ ਆ, ਪੱਟਿਆ ਪਟਾਈ ਰਹਿੰਦਾ ਉਰੇ। ਪਤਾ ਨਹੀਂ ਕੀ ਚੱਕਰ ਆ, ਰੋਡ ਏ ਬਣਾਈ ਜਾਂਦੇ ਨੇ ਜਿੱਦੇ ਇਹ, ਇਹਨਾਂ ਤੋਂ ਬਾਰਡਰ ਨਹੀਂ ਚੱਜ ਦਾ ਬਣਿਆ ਉਰੇ ਜੰਮੂ ਦਾ। ਬਾਕੀ ਇੰਨਾ ਸ਼ੁਕਰ ਆ ਵੀ ਚੱਲ ਬਾਰਡਰ ਚੱਕੇ ਗਏ ਹੁਣ, ਪਹਿਲਾਂ ਨਹੀਂ ਉਰੇ 4-4 5-5 ਦਿਨ ਗੱਡੀਆਂ ਪਾਸ ਕਰਾਉਣ ਤੇ ਲੰਘ ਜਾਂਦੇ ਸੀਗੇ। ਕੋਈ ਕਦੇ ਟੈਕਸ ਨਹੀਂ ਭਰਿਆ ਕਿਸੇ ਨੇ, ਕਦੇ ਵਪਾਰੀ ਦਾ ਕਿਸੇ ਦਾ ਟੈਕਸ ਆਇਆ ਨਹੀਂ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਜਾਣੀ ਯਕੀਨ ਮੰਨਿਓ ਵੀ ਇੱਕ ਇੱਕ ਹਫ਼ਤਾ ਵੀ ਬਾਰਡਰ ਤੇ ਖੜ੍ਹੇ ਰਹਿੰਦੇ ਸੀਗੇ, ਜਦ ਪਹਿਲਾਂ ਵੇ ਬਿੱਲ ਨਹੀਂ ਸੀਗਾ, ਜਦ ਟੈਕਸ ਦਾ ਇਹਨਾਂ ਨੇ ਸੁਧਾਰ ਨਹੀਂ ਸੀ ਕਰਿਆ। ਹੁਣ ਤਾਂ ਚਲੋ ਆਹ ਵੇ ਬਿੱਲ ਜਿਹਾ ਬਣਾਉਂਦੇ ਆ, ਹੁਣ ਤਾਂ ਇੱਕ ਟੈਕਸ ਇੱਕ ਕਹਿੰਦੇ ਨਹੀਂ ਦੇਸ। ਤੇ ਗੱਡੀਆਂ ਵਾਲਿਆਂ ਨੂੰ ਇਹ ਜਾਣੀ ਸਹੂਲਤ ਤਾਂ ਹੋ ਗਈ ਦੇਖੋ ਵੀ ਹੁਣ ਬਾਰਡਰਾਂ ਬੂਡਰਾਂ ਤੇ ਖੜ੍ਹਨ ਦੀ ਲੋੜ ਨਹੀਂ ਪੈਂਦੀ। ਤੇ ਆ ਬਾਰਡਰ ਦਾ ਜਾਣੀ ਇਹਦਾ ਜੰਮੂ ਕਸ਼ਮੀਰ ਵਾਲੇ ਦਾ ਬਾਰਡਰ ਦਾ ਇਹੀ ਹਾਲ ਆ। ਮੈਨੂੰ ਤਕਰੀਬਨ ਤਕਰੀਬਨ ਜਿੰਨੀ ਕੁ ਗਿਰੀ ਮੈਂ ਆਇਆ, ਮੈਂ ਤਾਂ ਇਹੋ ਜਿਹਾ ਹੀ ਦੇਖਿਆ, ਜਦ ਵੀ ਆਉਂਦਾ ਹੁੰਦਾ ਇਹ ਪੱਟੇ ਹੀ ਹੁੰਦਾ ਹੈਗਾ। ਤੇ ਜੰਮੂ ਕਸ਼ਮੀਰ ਦੇ ਵਿੱਚ ਆ ਕੇ ਜੀ ਸਿੰਮ ਹੋ ਜਾਂਦੇ ਨੇ ਬੰਦ ਪੰਜਾਬ ਵਾਲੇ। ਪੰਜਾਬ ਵਾਲੇ ਕੀ, ਪੂਰੇ ਭਾਰਤ 'ਚ ਕਿਤੋਂ ਵੀ ਆਈਏ ਆਪਾਂ ਤੇ ਇੱਥੇ ਸਿੰਮ ਬੰਦ ਹੋ ਜਾਂਦਾ ਇਕੱਲਾ। ਹਾਂ, ਇਕੱਲਾ ਬਿੱਲ ਵਾਲਾ ਚੱਲਦਾ ਹੈਗਾ, ਜਿਹੜਾ ਬਿੱਲ ਵਾਲਾ ਸਿੰਮ ਆ ਉਹ ਚੱਲਦਾ ਹੈਗਾ, ਬਾਕੀ ਸਿੰਮ ਸਾਰੇ ਬੰਦ ਹੋ ਜਾਂਦੇ ਨੇਗੇ, ਬਾਕੀ ਕੋਈ ਸਿੰਮ ਨਹੀਂ ਚੱਲਦਾ ਹੈਗਾ। ਤੇ ਜਿਵੇਂ ਆਪਾਂ ਕੈਸ਼ ਕਾਰਡ ਵਾਲਾ ਜਿਹੜਾ ਆਪਣਾ ਉਹ ਸਿੰਮ ਵਗੈਰਾ ਇੱਧਰ ਬੰਦ ਹੋ ਜਾਂਦੇ ਨੇ।
ਤੇ ਮੌਸਮ ਗਰਮੈਸ਼ ਬਹੁਤ ਆ। ਦੇਖੋ, ਰਾਤ ਵੀ ਮੈਂ ਪਠਾਨਕੋਟ ਕੋਲੇ ਪਿਆ ਸੀ ਰਾਤ ਨੂੰ, ਪੂਰੀ ਰਾਤ ਤੁਸੀਂ ਐਂ ਲਾ ਲਓ ਵੀ ਪੱਖਾ ਵੀ ਗਰਮ ਹਵਾ ਮਾਰਦਾ ਸੀਗਾ। ਤੇ ਇੱਥੇ ਆ ਕੇ ਜੀ ਆਪਾਂ ਫਿਰ ਲਿਆ ਸਿੰਮ। ਸਿੰਮ ਲੈ ਕੇ ਇੱਥੋਂ ਫਿਰ ਤੁਰਿਆ, ਕਿਉਂਕਿ ਉੱਧਰਲੇ ਸਿੰਮ ਚੱਲਦੇ ਨਹੀਂ ਹੈਗੇ, ਫਿਰ ਇੱਧਰ ਉਰੇ ਆ ਕੇ ਇੱਧਰਲਾ ਸਿੰਮ ਲੈਣਾ ਪੈਂਦਾ ਹੈਗਾ। ਤੇ ਸਿੰਮ ਲੈ ਕੇ ਫਿਰ ਆਪਾਂ ਚੱਲਦੇ ਰਹੇ ਜੀ। ਜਾਣੀ ਬਾਰਡਰ ਤੋਂ 20-25 ਕਿਲੋਮੀਟਰ ਚੱਲ ਕੇ ਇਹ ਮੋੜ ਆਉਂਦਾ ਗਾ ਜਿਹੜਾ ਊਧਮਪੁਰ ਨੂੰ ਮੁੜਦਾ ਗਾ। ਕਿਉਂ ਜੇ ਸ੍ਰੀਨਗਰ ਜਾਣਾ ਆਪਾਂ ਨੇ ਤਾਂ ਵਾਇਆ ਦੇਹਲਾ ਹੋ ਕੇ ਇੱਧਰ ਦੀ ਸਫ਼ਰ 50-60 ਕਿਲੋਮੀਟਰ ਘੱਟ ਪੈਂਦਾ। ਦੇਖੋ ਵੀ ਆਹ ਪਹੁੰਚ ਗਏ ਉੱਥੇ ਆਪਾਂ ਮੋੜ 'ਤੇ, ਇੱਥੋਂ ਤੇ ਕਾਨਵਾਈ ਸ਼ੁਰੂ ਹੋ ਜਾਂਦੀ ਆ। ਉੱਧਰੋਂ ਹੁਣ ਗੱਡੀਆਂ ਆ ਰਹੀਆਂ ਨੇ ਤੇ ਇੱਧਰੋਂ ਗੱਡੀਆਂ ਛੱਡਣਗੇ ਇਹ 2-2:30 ਵਜੇ। ਜਾਣੀ ਅੱਧਾ ਦਿਨ ਉੱਧਰੋਂ ਛੱਡਦੇ ਆ, ਅੱਧਾ ਦਿਨ ਇੱਧਰੋਂ ਛੱਡਦੇ ਆ, ਤਾਂ ਕਿ ਰਸਤੇ ਦੇ ਵਿੱਚ ਜਾਮ ਨਾ ਲੱਗੇ। ਕਿਉਂ ਅਮਰਨਾਥ ਜੀ ਦੀ ਯਾਤਰਾ ਚੱਲ ਰਹੀ ਆ, ਯਾਤਰਾ ਚੱਲਣ ਕਰਕੇ ਗੱਡੀਆਂ ਨੂੰ ਲਿਮਟ ਮਾਤਰਾ 'ਚ ਛੱਡਦੇ ਆ। ਕਦੇ ਉੱਧਰੋਂ ਛੱਡਦੇ ਆ ਜਾਂ ਇੱਧਰੋਂ ਛੱਡਦੇ ਆ, ਇਕੱਠੀਆਂ ਗੱਡੀਆਂ ਨਹੀਂ ਛੱਡਦੇ ਤਾਂ ਕਿ ਜਾਮ ਨਾ ਲੱਗ ਸਕੇ ਤੇ ਜਾਂ ਕੋਈ ਹਾਦਸਾ ਨਾ ਹੋ ਸਕੇ। ਕਿਉਂਕਿ ਪਿੱਛੇ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਜੋ ਕੁਛ ਹੋਇਆ ਗਾ ਟੂਰਿਸਟਾਂ ਨਾਲ, ਉਸ ਚੀਜ਼ ਨੂੰ ਲੈ ਕੇ ਹੁਣ ਸਰਕਾਰ ਥੋੜ੍ਹੀ ਸਖਤ ਹੋਈ ਹੋਈ ਆ। ਇਸੇ ਕਰਕੇ ਹੁਣ ਥੋੜ੍ਹੀ ਜਿਹੀ ਨਿਗਰਾਨੀ ਵੱਧ ਆ ਵੀ ਗੱਡੀਆਂ ਉਸ ਹਿਸਾਬ ਨਾਲ ਛੱਡਦੇ ਆ ਵੀ ਕਿਤੇ ਜਾਮ ਨਾ ਲੱਗੇ, ਕਿਤੇ ਕੋਈ ਨੁਕਸਾਨ ਨਾ ਹੋਵੇ। ਤੇ ਇੱਥੋਂ ਹੁਣ ਦੇਖਦੇ ਹਾਂ ਜੀ ਕੈ ਵਜੇ ਛੱਡਣਗੇ। ਇੱਥੋਂ ਅਗਲਾ ਸਫ਼ਰ ਸ਼ੁਰੂ ਹੋਊਗਾ ਊਧਮਪੁਰ। ਊਧਮਪੁਰ ਹੈਗਾ ਇੱਥੋਂ 70-80 ਕਿਲੋਮੀਟਰ, ਜਾਣੀ ਉਰੋਂ 250 ਕਿਲੋਮੀਟਰ ਸ੍ਰੀਨਗਰ ਆ ਉਰੋਂ ਜਿੱਥੋਂ ਖੜ੍ਹੇ ਆਂਗੇ, ਤੇ ਊਧਮਪੁਰ ਹੈਗਾ 70 ਕੁ ਕਿਲੋਮੀਟਰ ਦੇ ਲਾਗੇ ਸਾਗੇ।